ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਸਨ of Gurmel Singh, ਨੰਬਰਦਾਰ ਪਿੰਡ ਭੀੜਪੁਰਾ, ਜੋ ਕਿ ਮੈਂ ਮੇਰੇ ਦੋ ਏਕੜ ਜ਼ਮੀਨ ਆ। ਦੋ ਏਕੜ ਦੇ ਵਿੱਚ ਇੱਕ ਏਕੜ ਦੇ ਵਿੱਚ ਮੈਂ ਨੈਨੋ ਯੂਰੀਆ ਤੇ ਨੈਨੋ ਡੀਏਪੀ ਦੀ ਜਿਹੜੀ ਸਪਰੇਅ ਕਰੀ ਤੀ। ਜ਼ਮੀਨ ਮੇਰੀ ਸੇਮ ਆ। ਇਹ ਬਾਈ ਤਰੀਕ ਮੈਂ ਚੌਦਾਂ ਤਰੀਕ ਚੌਦਾਂ ਤਰੀਕ ਨੂੰ ਜੀਰੀ ਲਾਈ ਆ ਤੇ ਵੱਢਣ ਦੀ ਤਰੀਕ ਤੀ ਜਿਹੜੀ ਇਹ ਤਿੰਨ ਤਰੀਕ ਦੀ। ਇਹ ਮਤਲਬ ਜਿਹੜਾ ਝਾੜ ਆ ਜੀਰੀ ਦਾ, ਜਿੱਥੇ ਮੈਂ ਮਤਲਬ ਨੈਨੋ ਯੂਰੀਆ ਤੇ ਨੈਨੋ ਡੀਏਪੀ ਪਾਇਆ, ਉਹਦੇ ਵਿੱਚ ਦੂਜੀ ਜੀਰੀ ਨਾਲੋਂ ਮੇਰਾ ਝਾੜ ਵੱਧ ਵੱਧ ਆਇਆ। ਉਹ ਮੈਨੂੰ ਤਾਂ ਪਤਾ ਲੱਗਿਆ, ਮੈਂ ਅੱਡੋ ਅੱਡ ਵੇਚ ਕੇ ਆਇਆ। ਅੱਡੋ ਅੱਡ ਤਾਂ ਵੇਚੀ ਆ ਵੀ ਮੈਂ ਸਪਰੇਅ ਕਰੀ ਆ ਵੀ ਇਹਦੇ ਨਾਲ ਕੋਈ ਫਰਕ ਪੈਂਦਾ ਜਾਂ ਉਹੀ ਕਹਿੰਦੇ ਨੇ। ਦੂਜੀ ਜੀਰੀ ਦੇ ਵਿੱਚ ਮੈਂ ਯੂਰੀਆ ਯੂਰੀਆ ਪਾਉਂਦਾ ਰਿਹਾ, ਇਹਦੇ ਵਿੱਚ ਮੈਂ ਇੱਕ ਥੈਲਾ ਯੂਰੀਆ ਦਾ ਪਾਇਆ ਤੇ ਮਤਲਬ ਫਿਰ ਮੈਨੂੰ ਬਾਈ ਆ ਸਪਰੇਅ ਦੇ ਗਿਆ ਜੀ ਵੀ ਆਹ ਕਰ ਦਿਓ। ਇਹਦਾ ਦੂਜਾ ਕਾਰਨ ਇਹ ਵੀ ਸੀ ਵੀ ਇਹਦੇ ਵਿੱਚ ਮਿੱਟੀ ਪਾਈ ਹੋਈ ਸੀ। ਮਿੱਟੀ ਪਾਉਣ ਦੇ ਨਾਲ ਵੀ ਉਹ ਜੀਰੀ ਅਗੜੀ ਦੁਗੜੀ ਜੀ ਹੋ ਗਈ ਸੀ, ਉੱਚੀਆਂ ਨੀਵੀਆਂ ਡੈੜੀਆਂ ਹੋ ਗਈਆਂ ਦੀਆਂ। ਮੈਂ ਜਦੋਂ ਇਹਨਾਂ ਨੂੰ ਦਿਖਾਈ, ਇਹ ਕਹਿੰਦੇ ਵੀ ਆਹ ਦਵਾਈ ਪਾ ਦੇ ਵੀ ਇਹਦੇ ਨਾਲ ਸੈੱਟ ਹੋ ਜੂਗੀ। ਮੈਂ ਇਹ ਦਵਾਈ ਬਹੁਤ ਚੰਗੀ ਤਰ੍ਹਾਂ ਨਾਲ ਸਪਰੇਅ ਕਰੀ ਆ, ਜੋ ਕਿ ਮੇਰੀ ਜਿਹੜੀ ਜੀਰੀ ਆ ਇਹ ਸੱਤ ਕੁਆਂਟਲ ਤੋਂ ਪੰਜ ਦਸ ਕਿਲੋ ਦਾਣੇ ਉੱਪਰ ਆਏ, ਥੱਲੇ ਨਹੀਂ ਰਹੇ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।